ਕਿਹੜੀ ਜਗ੍ਹਾ ਤੋਂ ਆਏ ਆ ਜੀ?
ਭੁਲੱਥ ਤੋਂ ਆਏ ਆ, ਪਿੰਡ ਖੱਸਣ ਆ, ਜ਼ਿਲ੍ਹਾ ਕਪੂਰਥਲਾ।
ਕਪੂਰਥਲੇ ਤੋਂ ਆਏ ਹੋ?
ਹਾਂਜੀ।
ਕਿਵੇਂ, ਪਹਿਲਾਂ ਵੀ ਆਏ ਦਵਾਈ ਲੈਣ?
ਨਹੀਂ, ਪਹਿਲੇ ਆ ਰਹੇ ਨੇ, ਪਹਿਲੀ ਵਾਰ ਆਏ ਆ।
ਠੀਕ ਆ।
ਕਿ ਵੀਡੀਓ ਇਹਨਾਂ ਦੀ ਦੇਖੀ ਸੀਗੀ।
ਹਾਂ।
ਮੁੰਡੇ ਨੇ ਵੇਖੀ ਤੇ ਵੀਡੀਓ ਤੇ ਫਿਰ ਦੇਖ ਕੇ ਤੇ ਅਸੀਂ ਆ ਗਏ ਆ। ਇਹਨਾਂ ਨੂੰ ਪਹਿਲਾਂ ਫੋਨ ਕੀਤਾ ਸੀ ਵੀ ਆ ਰਹੇ ਆ ਅਸੀਂ।
ਹਾਂ। ਤੇ ਜ਼ਖਮ ਬਹੁਤ ਸੀਗਾ?
ਜ਼ਖਮਾਂ ਬਹੁਤ ਜ਼ਿਆਦਾ ਜ਼ਿਆਦਾ ਸੀ।
ਕੀ ਕੰਮ ਕਰਦੇ ਹੋ?
ਕੰਮ ਗ੍ਰੰਥੀ ਦਾ ਕਰਦੇ ਆ।
ਗ੍ਰੰਥੀ ਸਿੰਘ?
ਗ੍ਰੰਥੀ।
ਠੀਕ ਆ।
ਹਾਂਜੀ।
ਤੇ ਗੱਲ ਸੁਣ ਲਈ ਬਾਬੇ ਨੇ?
ਹਾਂਜੀ, ਸੁਣ ਲਈ ਜੀ।
ਹੈਂ?
ਹੈ, ਪਿਆਰ ਨਾਲ ਸੁਣੀ ਹੈ ਜੀ।
ਅੱਛਾ।
ਪਿਆਰ ਨਾਲ ਧੋ ਕੇ ਫਿਰ ਦਵਾਈ ਪੱਟੀ ਕੀਤੀ ਉਹਨਾਂ ਨੂੰ। ਬਹੁਤ। ਕੋਈ ਕਾਹਲੇ ਨਹੀਂ ਪੈਂਦੇ। ਆਪਾਂ ਜੇ ਆਪਾਂ ਵੀ ਹੁਣ ਬੈਠੇ ਆ ਤਾਂ ਆਪਾਂ ਵੀ ਨਹੀਂ ਕਾਹਲੇ ਪਏ।
ਹਾਂ।
ਬਾਬੇ ਨੂੰ ਕਹੇ ਤਸੱਲੀ ਕਰ ਦਿਓ ਆਪਣੀ ਜਿੰਨੀ ਹੈਗੀ ਆ।
ਗ੍ਰੰਥੀ ਸਿੰਘ ਫਿਰ ਸੇਵਾ ਕਰਨ ਲੱਗੇ ਵੀ ਦਿੱਕਤ ਆਉਂਦੀ ਹੋਊਗੀ?
ਨ- ਬਹੁਤ ਜ਼ਿਆਦਾ ਦਿੱਕਤ ਹੈ। ਆਪਾਂ ਸਾਲ ਕੀਤਾ ਹੀ ਨਹੀਂ ਕੰਮ ਹੋਣਾ।
ਅੱਛਾ ਜੀ।
ਸਾਲ ਬਾਅਦ ਲੱਗੇ ਆਪਣੇ ਜ਼ਖਮ ਹੋਇਆ ਫੇਰ ਤੇ ਫੇਰ ਨੇ ਵੀਡੀਓ ਵੇਖ ਕੇ ਤੇ ਫੇਰ ਆਏ ਆ। ਫੇਰ ਮੇਰੇ ਖਿਆਲ ਦਸ ਦਿਨ ਹੋਏ ਨੇ ਛੱਡ ਦਿੱਤਾ।
ਹਾਂ। ਠੀਕ ਆ।
ਜਿੰਨਾ ਚਿਰ ਸਰੀਰ ਨੇ ਠੀਕ ਤੇ ਆਪਾਂ ਮਹਾਰਾਜ ਦੇ ਅੱਗੇ ਕਿਉਂ ਪੈਣਾ?
ਐਂ ਤਾਂ ਨਹੀਂ ਵੀ ਬਾਬੇ ਨੇ ਛਿੱਲ ਲਾ ਲਈ ਹੋਵੇ ਪੈਸਿਆਂ ਦੀ?
ਨਾ, ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ।
ਹੈਂ?
ਉਹ ਤੇ ਕਹਿੰਦੇ ਜੋ ਮਰਜ਼ੀ ਦੇ ਦੇ, ਨਹੀਂ ਦੇਣੇ ਦਿੱਤਾ ਹੈਗੇ ਤਾਂ ਵੀ ਜਾਓ। ਫ੍ਰੀ ਸੇਵਾ ਜਿੰਦਾ ਅਸੀਂ ਕਹਿ ਦਿੰਦੇ ਵੀ ਅਸੀਂ ਵੀ ਸੇਵਾ ਕਰ ਰਹੇ ਹਾਂ।
ਹਾਂ।
ਜੇ ਕਿਸੇ ਨੇ ਘਰ 'ਚ ਅਖੰਡ ਪਾਠ ਕਰਾਇਆ ਤਾਂ ਵੀ ਫ੍ਰੀ ਕਰ ਦਿੰਦੇ ਅਸੀਂ।
ਹਾਂ।
ਇੰਨੀ ਸੇਵਾ ਕਰਦੇ ਰਹੇ ਸਕਦਾ ਨਹੀਂ ਤਾਂ ਭਾਈ ਪੰਜੇ ਪਾਠੀਆਂ ਨੇ ਵੀ ਕਰ ਦੇਣਗੇ ਸੇਵਾ।
ਹੁਣ ਠੀਕ ਆ ਤੁਸੀਂ?
ਹਾਂਜੀ, ਠੀਕ ਹੈ, ਹਾਂਜੀ ਹਾਂਜੀ।
ਚਲੋ ਜੀ।
ਹਾਂਜੀ।
ਬੁਲਾਓ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।